ਤੂੰ ਜੱਟੀਏ ਸ਼ੈਤਾਨ ਲੈ ਕੇ ਕੱਢ ਮੇਰੀ ਜਾਨ, ਜੱਟੀਏ ਸ਼ੈਤਾਨ ਲੈ ਕੇ ਕੱਢ ਮੇਰੀ ਜਾਨ, ਬੁੱਲ੍ਹ ਹੇਠਲਾ ਦੰਦਾਂ।
ਜੀ। ਹਲ ਆ ਗਏ, ਇਹ ਪੰਜ ਹਲ ਆ ਗਏ ਜੀ। ਐਡਜਸਟਮੈਂਟ ਕਰਨੀ ਪੈਂਦੀ ਹੈ ਇਹਨਾਂ ਦੀ ਉੱਚੇ ਨੀਵੇਂ ਰੱਖਣ ਵਾਸਤੇ। ਆਹ ਟਾਇਰ ਦਿੱਤੇ ਗਏ ਨੇ, ਇਹਨਾਂ ਤੋਂ ਆਪਾਂ ਉੱਚੇ ਨੀਵੇਂ ਕਰ ਸਕਦੇ ਹਾਂ। ਆਹ ਦੇਖ ਸਕਦੇ ਹੋ, ਉੱਪਰ ਘੁੰਮਣ ਵਾਸਤੇ ਆ ਹੈਂਡਲ ਲਾਇਆ ਹੋਇਆ। ਆਪਾਂ ਨੂੰ ਲਿਫਟ ਛੇੜਨ ਦੀ ਕੋਈ ਲੋੜ ਨਹੀਂ ਇਹਦੇ ਵਿੱਚ। ਇਸੇ ਤੋਂ ਟਾਇਰਾਂ ਨੂੰ ਐਡਜਸਟ ਕਰਕੇ ਆਪਾਂ ਡੂੰਘਾਈ ਸੈੱਟ ਕਰ ਸਕਦੇ ਹਾਂ ਇਹਦੀ। ਪੂਰਾ ਕੰਟਰੋਲ ਇੱਥੋਂ ਹੀ ਹੋਊਗਾ ਜੀ ਲਿਫਟ ਦਾ। ਬਸ ਲਿਫਟ ਧਰਨ ਰੱਖਣ ਵਾਸਤੇ ਆ, ਉੱਪਰ ਚੱਕਣ ਵਾਸਤੇ। ਲਿਫਟ ਦਾ ਕੋਈ ਇਹਦੇ 'ਚ ਨਹੀਂ, ਟਾਇਰਾਂ ਦੀ ਐਡਜਸਟਮੈਂਟ ਹੋ ਜਾਂਦੀ ਆ। ਇੱਧਰ ਸੁਹਾਗਾ ਪਿਆ ਜੀ, ਇਹ ਵੀ ਬਹੁਤ ਸੋਹਣਾ ਜੀ, ਗਿੱਲ ਅਜਨੇਰ ਵਾਲਿਆਂ ਦਾ। ਦੇਖ ਸਕਦੇ ਹੋ, ਇਹ ਸੁਹਾਗਾ ਆ ਗਿਆ। ਛੋਟੇ ਟਰੈਕਟਰ ਮਗਰ ਆਪਾਂ ਪਾ ਕੇ ਇਹ ਤੋਂ ਕੰਮ ਲੈ ਸਕਦੇ ਹਾਂ ਜੀ। ਵੱਡੇ ਟਰੈਕਟਰ ਮਗਰ ਵੀ ਪੈ ਜੂ, ਪਰ ਛੋਟਾ ਹੈ। ਆ ਪਿੱਛੇ ਸੰਗਲ ਸੁੰਗਲ ਪਾਉਣ ਨੂੰ ਵਧੀਆ ਐਡਜਸਟਮੈਂਟ ਦਿੱਤੀ ਵੀ ਆ। ਦੇਖੋ ਜੀ, ਹਲ ਦੇਖੋ ਪਹਿਲਾਂ ਤੁਸੀਂ, ਬਹੁਤ ਹੀ ਸੋਹਣੇ ਹਲ ਆ ਗਏ। ਇੱਧਰ ਆ ਗਏ ਜੀ 13 ਹਲ, ਦੇਖ ਸਕਦੇ ਹੋ।